ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦੀ ਵੀਡੀਓ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਤੇ ਆਪਾਂ ਬਣਾਉਣੀ ਸੀ ਜੀ ਅੱਜ ਆਲੂ ਤੇ ਵੇਸਣ ਦੀ ਭੁਰਜੀ। ਤੇ ਆਪਾਂ ਜੀ ਤੁਹਾਡੇ ਨਾਲ ਇਹ ਸ਼ੇਅਰ ਕਰਾਂਗੇ ਸਬਜ਼ੀ ਕਿ ਕਿਸ ਤਰ੍ਹਾਂ ਬਣਦੀ ਆ ਜੀ। ਬਹੁਤ ਟੇਸਟੀ ਬਣੇਗੀ, ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਤੇ ਵੀਡੀਓ ਦੇ ਨਾਲ ਜੀ ਬਣੇ ਰਹੋ। ਮੈਂ ਲਈ ਆ ਜੀ ਇੱਥੇ ਲੋਹੇ ਦੀ ਕੜਾਹੀ। ਇਹਦੇ ਵਿੱਚ ਨਾ ਸਬਜ਼ੀ ਜਿਹੜੀ ਚਿਪਕਦੀ ਨਹੀਂ ਤੇ ਬਹੁਤ ਹੀ ਟੇਸਟੀ ਬਣਦੀ ਹੈ ਸਬਜ਼ੀ। ਤੇ ਭਰਤ ਦੀ ਕੜਾਹੀ ਦੇ ਵਿੱਚ ਸਬਜ਼ੀ ਜਿਹੜੀ ਚਿਪਕ ਜਾਂਦੀ ਹੈ ਆਪਾਂ ਬਣਾਉਂਦੇ ਹਾਂ ਤਾਂ, ਤੇ ਇਹਦੇ 'ਚ ਬਿਲਕੁਲ ਨਹੀਂ ਚਿਪਕਦੀ।
ਤੇ ਇਹ ਮੇਰੇ ਕੋਲ ਤੇਲ ਹੈਗਾ ਸੀ ਥੋੜ੍ਹਾ ਜਿਹਾ ਸੜਿਆ ਹੋਇਆ ਪਿਆ ਸੀ, ਸਬਜ਼ੀ ਪਹਿਲਾਂ ਬਣਾਈ ਸੀ ਉਹਦੇ 'ਚ ਕੱਢਿਆ ਹੋਇਆ ਸੀ, ਉਹ ਮੈਂ ਪਾ ਤਾ ਆ। ਤੇ ਇੰਨਾ ਹੀ ਬਹੁਤ ਆ ਜੀ, ਹੋਰ ਤੇਲ ਨਹੀਂ ਆਪਾਂ ਪਾਉਂਦੇ।
ਤੇ ਚਲੋ ਜੀ, ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਸਬਜ਼ੀ ਬਹੁਤ ਟੇਸਟੀ ਬਣਦੀ ਹੈ ਜੀ ਇਸ ਤਰ੍ਹਾਂ, ਇੱਕ ਵਾਰੀ ਜ਼ਰੂਰ ਬਣਾਇਓ ਤੁਸੀਂ ਵੀ। ਤੇ ਆਪਾਂ ਜੀ ਤੇਲ ਗਰਮ ਹੋ ਜਾਂਦਾ ਹੈ ਤੇ ਫਿਰ ਆਪਾਂ ਇਹਦੇ 'ਚ ਪਾਉਂਦੇ ਆ ਆਲੂ।
ਮੇਰਾ ਨਾ ਜੀ ਟਰਾਈਪੋਡ ਜਿਹੜਾ ਉਹ ਟੁੱਟ ਗਿਆ ਏ, ਤੇ ਇਸ ਕਰਕੇ ਜੀ ਮੈਨੂੰ ਹੱਥ ਨਾਲ ਫੜ ਕੇ ਵੀਡੀਓ ਬਣਾ ਰਹੀ ਹਾਂ। ਤੇ ਦੇਖਿਓ, ਜ਼ਰੂਰ ਦੱਸਿਓ ਕਿ ਕਿਵੇਂ ਵਧੀਆ ਬਣੀ ਹੈ ਕਿ ਕਿਸ ਤਰ੍ਹਾਂ।
ਚਲੋ ਜੀ, ਆਪਾਂ ਪਾ ਦਿੰਦੇ ਹਾਂ ਹੁਣ ਆਲੂ। ਤੇ ਆਪਾਂ ਜੀ ਪਹਿਲਾਂ ਆਲੂ ਫਰਾਈ ਕਰਾਂਗੇ। ਤੇ ਇਹ ਕੜਾਹੀ ਦਾ ਇੱਕ ਹੋਰ ਫਾਇਦਾ ਹੈ ਜੀ, ਇਹਦੇ ਨਾਲ ਜਮਾਂ ਵੀ ਆਲੂ ਨਹੀਂ ਚਿਪਕਦੇ। ਆਪਾਂ ਭਰਤ ਦੀ ਕੜਾਹੀ 'ਚ ਜਿਵੇਂ ਸਬਜ਼ੀ ਬਣਾਉਂਦੇ ਆ ਨਾ, ਤੇ ਆਲੂ ਆ ਜਿਹੜੇ ਨੀਚੇ ਚਿਪਕ ਜਾਂਦੇ ਆ, ਸਾਰੀ ਸਬਜ਼ੀ ਦਾ ਨਾ ਜਿਵੇਂ ਮੱਧ ਵੱਜ ਜਾਂਦਾ। ਤੇ ਇਹਦੇ ਨਾਲ ਇਹ ਨਿਖੜੀ ਨਿਖੜੀ ਬਣਦੀ ਆ ਇਹ ਕੜਾਹੀ ਦੇ ਵਿੱਚ ਸਬਜ਼ੀ, ਤੇ ਜਮਾਂ ਨਹੀਂ ਚਿਪਕਦੀ। ਤੇ ਜੇ ਆਪਾਂ ਨੌਨ ਸਟਿਕ ਪੈਨ ਲੈਂਦੇ ਆ ਜੀ ਜਿਵੇਂ, ਉਹ ਜੀ ਬਹੁਤ ਮਹਿੰਗੇ ਪੈਂਦੇ ਆ, ਤੇ ਇਹ ਆਪਾਂ ਨੂੰ ਸਸਤਾ ਹੀ ਸਰ ਜਾਂਦਾ, ਨਾਲੇ ਉਹਨਾਂ ਦੇ ਨੁਕਸਾਨ ਵੀ ਹੁੰਦੇ ਆ ਜੀ ਸਿਹਤ ਨੂੰ ਬਹੁਤ। ਤੇ ਇਹਦਾ ਨਾ ਹੀ ਕੋਈ ਨੁਕਸਾਨ ਹੈ ਕੜਾਹੀ ਦਾ। ਇਹ ਆਇਰਨ ਦੀ ਕੜਾਹੀ ਆਪਾਂ ਨੂੰ ਘਾਟ ਜਿਹੜੀ ਪੂਰੀ ਕਰਦੀ ਆ, ਇਹ ਲੋਹੇ ਦੀ ਕੜਾਹੀ, ਤੇ ਇਹਦੇ ਤਾਂ ਫਾਇਦਾ ਹੀ ਆ ਜੀ। ਤੇ ਇੱਕ ਸਬਜ਼ੀ ਵੀ ਜਮਾਂ ਨਹੀਂ ਚਿਪਕਦੀ ਨਾਲ।
ਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਫਰਾਈ ਹੋਣ ਦਿਆਂਗੇ। ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ ਜੀ, ਆਪਾਂ ਜ਼ਿਆਦਾ ਲੰਬੀ ਨਹੀਂ ਕਰਦੇ। ਆਪਣੇ ਜਿਹੜੇ ਆਲੂ ਆ ਉਹ ਫਰਾਈ ਹੁੰਦੇ ਜਾਂਦੇ ਆ ਤੇ ਪੰਜ ਮਿੰਟ ਹੋ ਗਿਆ ਆਪਾਂ ਨੂੰ ਧਰਿਆਂ ਨੂੰ। ਤੇ ਹੁਣ ਜਦੋਂ ਇਹ ਫਰਾਈ ਹੋ ਜਾਣਗੇ, ਅੱਗੇ ਦਾ ਪ੍ਰੋਸੈਸ ਤੁਹਾਨੂੰ ਮੈਂ ਫਿਰ ਦੱਸਾਂਗੀ। ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ। ਤੇ ਹੁਣ ਦੇਖੋ ਜੀ, ਅੱਧੇ ਕੁ ਫਰਾਈ ਹੋ ਗਏ ਆ ਤੇ ਆਪਾਂ ਹੁਣ ਇਹਦੇ 'ਚ ਪਾ ਤਾ ਆ ਜੀ ਪਿਆਜ਼। ਹੁਣ ਆਪਾਂ ਪਿਆਜ਼ ਮਿਕਸ ਕਰ ਦਿਆਂਗੇ ਜੀ। ਆਪਣੇ ਆਲੂ ਆ ਜਿਹੜੇ ਉਹ ਬਣ ਚੁੱਕੇ ਨੇ, ਫਰਾਈ ਹੋ ਗਏ ਨੇ ਚੰਗੀ ਤਰ੍ਹਾਂ। ਤੇ ਆਪਾਂ ਹੁਣ ਕੀ ਕਰਾਂਗੇ ਜੀ, ਇਹਦੇ 'ਚ ਪਹਿਲਾਂ ਪਾ ਦਿਆਂਗੇ ਨਮਕ ਮਿਰਚ ਸਵਾਦ ਅਨੁਸਾਰ। ਨਾ ਪੁੱਤ। ਤੇ ਹੁਣ ਜੀ ਆਪਾਂ ਇਹਦੇ 'ਚ ਪਾ ਦਿੰਦੇ ਹਾਂ ਬੇਸਣ। ਆਪਾਂ ਇਹਨੂੰ ਹਿਲਾ ਕੇ ਦੇਖ ਲਾਂਗੇ ਪਹਿਲਾਂ, ਫਿਰ ਹੋਰ ਪਾਵਾਂਗੇ। ਚਲੋ ਜੀ, ਆਪਾਂ ਚਾਰ ਚਾਰ ਕੁ ਚਮਚੇ ਦੇ ਕਰੀਬ ਆਪਾਂ ਇਹਦੇ 'ਚ ਪਾ ਤਾ ਬੇਸਣ। ਤੇ ਹੁਣ ਮੈਂ ਮਿਕਸ
ਬੇਸਣ ਜਿਹੜਾ ਆਲੂਆਂ ਦੇ ਵਿੱਚ ਮਿਕਸ ਕਰਤਾ ਹੈ ਜੀ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਭੁੱਜਣ ਦਿਆਂਗੇ ਤੇ ਪੰਜ ਪੰਜ ਕੁ ਮਿੰਟ ਹੀ ਬਸ ਆਪਾਂ ਹੋਰ ਇਹਨੂੰ ਸੇਕ ਲਵਾਵਾਂਗੇ ਤੇ ਵਿੱਚੋਂ ਵਿੱਚ ਹਿਲਾਉਂਦੇ ਰਵਾਂਗੇ। ਤੇ ਸਬਜ਼ੀ ਜੀ ਬਹੁਤ ਹੀ ਟੇਸਟੀ ਬਣ ਕੇ ਹੋ ਗਈ ਹੈ ਤਿਆਰ। ਅਸੀਂ ਬਹੁਤ ਵਾਰੀ ਜੀ ਇਸ ਤਰ੍ਹਾਂ ਬਣਾਈ ਦਾ ਸਬਜ਼ੀ ਤੇ ਬਿਲਕੁਲ ਪਕੌੜਿਆਂ ਦੀ ਤਰ੍ਹਾਂ ਲੱਗਦੀ ਹੈ ਜੀ, ਬਹੁਤ ਟੇਸਟੀ ਲੱਗਦੀ ਹੈ ਸਬਜ਼ੀ। ਤੇ ਚਲੋ ਜੀ ਹੁਣ।
ਆਹ ਦੇਖੋ ਜੀ, ਆਪਣੀ ਮੋਟਰ ਚੱਲੀ ਹੋਈ ਹੈ ਇੱਥੇ ਆਪਣੇ ਘਰਾਂ ਦੇ ਲਾਗੇ।
ਤੇ ਇੱਧਰ ਮੇਰੇ ਚਾਚਾ ਜੀ ਦਾ ਘਰ ਹੈ ਜੀ, ਚਾਚੇ ਸਹੁਰੇ ਦਾ। ਤੇ ਦੇਖੋ, ਆਪਾਂ ਇੱਥੋਂ ਪਾਣੀ ਜਾਂਦਾ ਹੈ ਜੀ ਖਾਲੇ ਦੇ ਵਿੱਚੋਂ ਦੀ, ਤੇ ਉਹ ਕਿੱਥੇ ਆਪਣੀ ਹੈਗੀ ਹੈ ਜ਼ਮੀਨ, ਇੱਥੋਂ ਤੱਕ ਜੀ ਪਾਣੀ ਆਪਾਂ ਨੂੰ ਐਵੇਂ ਲਿਜਾਣਾ ਪੈਂਦਾ ਹੈ। ਆਪਾਂ ਨੂੰ ਜੀ ਇੰਨੀ ਦੂਰ ਪਾਣੀ ਲੈ ਕੇ ਜਾਣਾ ਪੈਂਦਾ ਹੈ ਤੇ ਖਾਲਣਾ ਵੀ ਬਹੁਤ ਔਖਾ ਹੁੰਦਾ ਹੈ। ਬਾਕੀ ਹੁਣ ਪਾਈਪ ਲਾਈਨ ਪਾਵਾਂਗੇ। ਚਲੋ, ਆਪਣਾ ਤੰਦੂਰੀ ਵੀ ਬਲ ਗਈ ਆ।
ਇਹ ਵੀਡੀਓ ਜੀ ਆਪਣੀ ਅਗਲੇ ਦਿਨ ਦੀ ਏ ਤੇ ਸੌਰੀ, ਇੱਕ ਦਿਨ ਪਹਿਲਾਂ ਦੀ, ਕਿ ਉਸ ਦਿਨ ਨਾ ਭਾਦੋ ਹੈਗਾ ਸੀਗਾ ਨੌ, ਸ਼ਾਇਦ ਨੌ ਹੀ ਸੀਗਾ। ਤੇ ਜਿਸ ਦਿਨ ਵੀ ਗੁੱਗਾ ਹੁੰਦਾ ਏ, ਗੁੱਗਾ ਕਰਦੇ ਆ ਜੀ ਆਪਣੇ ਹੈ ਨਾ ਰਿਵਾਜ ਏ। ਤੇ ਮੈਨੂੰ ਤਾਂ ਵੈਸੇ ਇਹਦੇ ਬਾਰੇ ਨਹੀਂ ਨੌਲੇਜ ਹੈਗੀ ਇੰਨਾ ਜ਼ਿਆਦਾ, ਤੇ ਉਹ ਆਪਣੇ ਮੇਰੇ ਦੀਦੀ ਹੋਰਾਂ ਨੇ ਕੀਤਾ ਸੀਗਾ, ਜਠਾਣੀ ਮੇਰੀ ਨੇ। ਤੇ ਬੱਚੇ ਕਹਿੰਦੇ ਕਿ ਆਪਾਂ ਵੀਡੀਓ ਬਣਾਈਏ, ਤੇ ਇਹ ਉਹਨਾਂ ਨੇ ਬਣਾਇਆ ਸੀ ਜੀ। ਇਹ ਆਟੇ ਦੇ ਬਣਾਏ ਆ, ਜਿਵੇਂ ਨਾਗ ਨਾਗਿਨ, ਤੇ ਨਾਲ ਛੋਟੇ ਛੋਟੇ ਭਾਂਡੇ ਆ ਹੈ ਨਾ, ਚਮਚੇ, ਕੌਲੀਆਂ, ਗਲਾਸ। ਤੇ ਇਹ ਕਹਿੰਦੇ ਆ ਕਿ ਇਸ ਤਰ੍ਹਾਂ ਇਹ ਬਣਾਉਣਾ ਹੁੰਦਾ ਏ। ਤੇ ਇਹਨੂੰ ਹੁਣ ਸਾਰੇ ਨੂੰ ਇੱਥੇ ਰੱਖ ਦੇਣਗੇ ਜੀ ਬੇਰੀ ਦੇ ਕੋਲ। ਕੋਈ ਅੱਕ ਦੇ ਨੀਚੇ ਵੀ ਰੱਖਦੇ ਆ, ਕੋਈ ਬੇਰੀ ਕੋਲ ਰੱਖਦੇ ਆ। ਤੇ ਇਹ ਰੱਖ ਰਹੇ ਸੀ ਜੀ ਇੱਥੇ ਬੇਰੀ ਦੇ ਕੋਲ, ਤੇ ਨਾਲ ਹੀ ਰੱਖ ਦੇਣਗੇ ਬਣਾਇਆ ਚੂਰਮਾ। ਤੇ ਕਹਿੰਦੇ ਕਿ ਜਿਵੇਂ ਰੋਟੀ ਬਣਾ ਕੇ ਤੇ ਉਹਦਾ ਫਿਰ ਚੂਰਮਾ ਬਣਾਉਂਦੇ ਆ, ਤੇ ਉਹ ਬਣਾਇਆ ਨੇ, ਤੇ ਉਹ ਵੀ ਕੋਲ ਹੁਣ ਪ੍ਰਸ਼ਾਦ ਇਹ ਰੱਖ ਦੇਣਗੇ। ਤੇ ਹੁਣ ਇਹਦੇ ਬੇਰੀ ਦੇ ਪੱਤੇ ਤੋੜ ਕੇ ਨਾ, ਇਹ ਚਾਰ ਪੱਤੇ ਫਿਰ ਇਹ ਘਰੇ ਲੈ ਕੇ ਜਾਣੇ ਨੇ ਤੇ ਘਰੇ ਰੱਖ ਦੇਣੇ ਆ। ਤੇ ਸਾਡੇ ਜਿੱਥੇ ਇਸ ਤਰ੍ਹਾਂ ਗੁੱਗਾ ਕਰਦੇ ਆ, ਤੇ ਹੁਣ ਇਹਨੂੰ ਘਰੇ ਲਿਜਾ ਕੇ ਰੱਖ ਦੇਣਗੇ। ਤੇ ਹੁਣ ਇੱਥੇ ਜਿਹੜਾ ਚੂਰਮਾ ਬਣਾਇਆ ਹੈ ਨਾ, ਉਹ ਵੰਡਣਗੇ, ਤੇ ਉਹ ਚੂਰਮਾ ਜਿਹੜਾ ਨੀਚੇ ਬੈਠ ਕੇ ਖਾਣਾ ਹੁੰਦਾ ਹੈ ਪ੍ਰਸ਼ਾਦ। ਤੇ ਇਹ ਚੂਰਮੇ ਦਾ ਪ੍ਰਸ਼ਾਦ ਹੈ ਜੀ ਹੁਣ।
ਇਹ ਹੁਣ ਇਹ ਵੰਡ ਰਹੇ ਸੀ ਤੇ ਸਾਰੇ ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਜੀ ਨੀਚੇ ਬੈਠ ਕੇ ਹੀ ਖਾਣਾ ਹੈ, ਮੰਜੇ 'ਤੇ ਬੈਠ ਕੇ ਨਹੀਂ ਖਾਣਾ। ਤੇ ਬਜ਼ੁਰਗ ਕਹਿੰਦੇ ਆ ਕਿ ਜੇ ਮੰਜੇ 'ਤੇ ਬੈਠ ਕੇ ਖਾ ਲਈਏ ਨਾ, ਤੇ ਫਿਰ ਮੰਜੇ 'ਤੇ ਜਿਵੇਂ ਸੱਪ ਚੜ੍ਹਦੇ ਆ ਕਹਿੰਦੇ ਨੇ। ਤੇ ਇਸ ਕਰਕੇ ਜੀ ਸਾਰੇ ਨੀਚੇ ਬੈਠ ਕੇ ਹੀ ਖਾ ਰਹੇ ਸੀ। ਬੱਚੇ ਬਹੁਤ ਡਰੇ ਹੋਏ ਸੀ, ਕਹਿੰਦੇ ਕਿ ਹਾਏ ਮੰਜੇ 'ਤੇ ਨਹੀਂ ਬੈਠ ਕੇ ਖਾਣਾ ਹੈ ਨਾ, ਸੱਪ ਚੜ੍ਹਨਗੇ ਮੰਜਿਆਂ 'ਤੇ। ਤੇ ਇਸ ਕਰਕੇ ਜੀ ਸਾਰੇ ਨੀਚੇ ਬੈਠ ਕੇ ਖਾ ਰਹੇ ਸੀ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਇਹ ਵਾਲੀ ਵਧੀਆ ਲੱਗੀ ਹੋਵੇਗੀ। ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।